ਤੁਸੀਂ ਕਿਸਮਤ ਵਾਲੇ ਹੋ ਜਿਹੜੇ ਤੁਹਾਨੂੰ ਮੋਦੀ ਜੀ ਵਰਗੇ ਪ੍ਰਧਾਨ ਮੰਤਰੀ ਮਿਲੇ। ਤੇ ਇਸ ਕਰਕੇ ਉਹ ਸਾਰੇ ਹੀ ਅੱਜ ਲੁਧਿਆਣੇ ਵਾਸੀ 1 ਤਰੀਕ ਨੂੰ ਫੁੱਲ ਦੇ ਉੱਤੇ ਮੋਹਰਾਂ ਲਾ ਕੇ ਮੋਦੀ ਜੀ ਨੂੰ ਤੀਜੀ ਵਾਰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਆ। ਜਿੱਦਣ ਪ੍ਰਾਈਮ ਮਿਨਿਸਟਰ ਬਣ ਕੇ ਅਸੀਂ ਲੁਧਿਆਣੇ ਲੈ ਆਏ ਉਹਨਾਂ ਨੂੰ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਉਰੇ ਲੁਧਿਆਣੇ ਦਾ ਨਕਸ਼ਾ ਇਹ ਵੀ ਗੁੜਗਾਉਂ ਵਰਗਾ, ਇਹ ਵੀ ਫਰੀਦਾਬਾਦ ਵਰਗਾ, ਇਹ ਵੀ ਮੈਂਗਲੋਰ ਵਰਗਾ, ਇਹ ਵੀ ਬੰਬੇ ਵਰਗਾ, ਕਿਉਂਕਿ ਓਡੀਓ ਪਾਪੂਲੇਸ਼ਨ ਹੈ ਇਹਦੀ। ਇਹ ਵੀ ਉਸੇ ਤਰੀਕੇ ਨਾਲ ਏਮਸ, ਮੈਟਰੋ ਹੋਣਗੀਆਂ, ਇਲੈਕਟ੍ਰਿਕ ਬੱਸਾਂ ਚੱਲਣਗੀਆਂ। ਜਦੋਂ ਤੁਸੀਂ ਚੰਡੀਗੜ੍ਹ 'ਚ ਇਕੱਠੇ ਹੋ, ਦਿੱਲੀ 'ਚ ਇਕੱਠੇ ਹੋ, ਤੁਹਾਡੀ ਇੰਡੀਆ ਅਲਾਇੰਸ ਆ, ਤੇ ਉਰੇ ਕਿਉਂ ਲੋਕਾਂ ਨੂੰ ਧੋਖਾ ਦੇ ਰਹੇ ਹੋ? ਅੱਜ ਸ਼ਾਮ ਨੂੰ ਜਿਹੜੇ ਵੀ ਕਿਸਾਨ ਜਥੇਬੰਦੀਆਂ ਬੈਠੀਆਂ, ਉਹ ਅੱਜ ਸ਼ਾਮ ਨੂੰ ਟਰੈਕ ਆ ਜਿਹੜੇ ਉਹ ਖਾਲੀ ਕਰ ਦੇਣਗੇ। ਤੇ ਬਹੁਤ ਇਹ ਮੈਂ ਪਹਿਲਾਂ ਤੁਹਾਡੇ ਤੇ ਹੀ ਇਹ ਗੱਲ ਆ ਜਿਹੜੀ ਚੈਨਲ ਤੇ ਦੱਸ ਰਿਹਾ, ਕਿਉਂਕਿ ਕਿਸਾਨ ਚਾਹੇ ਆ ਚਾਹੇ ਵਪਾਰੀ ਹੈ ਤਾਂ ਪੰਜਾਬ ਦੇ ਭਰਾ ਭਰਾ ਨਾ। ਅੱਜ ਦੁਬਾਰਾ ਭਰਾਵਾਂ ਨੇ ਇੱਕ ਦੂਜੇ ਦੀ ਗੱਲ ਜਿਹੜੀ ਮੰਨ ਕੇ ਇਹ ਟਰੈਕ ਖਾਲੀ ਕੀਤਾ। ਧੰਨਵਾਦ।
ਆਖਰੀ ਕੁਐਸਚਨ ਹੈ।
ਅੱਜ ਕੱਲ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ, ਇਹ ਕੰਮ ਆ ਜਿਹੜਾ ਇਹ ਕਈ ਚੱਲਣੀਆਂ ਇਹੋ ਜਿਹੀਆਂ ਵੀਡੀਓ, ਪਰ ਸਾਡੇ ਵੱਲੋਂ ਕੋਈ ਵੀਡੀਓ ਇਹੋ ਜਿਹੀ ਨਾ ਬਣਾਈ ਜਾਊ, ਨਾ ਲੀਕ ਕੀਤੀ ਜਾਊ।
ਧੰਨਵਾਦ ਜੀ, ਧੰਨਵਾਦ।
Jan Hetaishi, TRP नहीं भरोसा आपका।
ਲਗਾਤਾਰ ਲੋਕ ਸਭਾ ਚੋਣਾਂ ਦੇ ਵਿੱਚ ਮਾਮਲਾ ਜਿਹੜਾ ਹੈਗਾ ਭਖਦਾ ਜਾ ਰਿਹਾ ਹੈ। ਸੋ ਇਸ ਟਾਈਮ ਰਵਨੀਤ ਸਿੰਘ ਬਿੱਟੂ ਹੈ, ਆਪਣੇ ਚੋਣ ਪ੍ਰਚਾਰ 'ਚ ਜੁਟੇ ਹੋਏ ਹੈ। ਸੋ ਪੁੱਛਦੇ ਹਾਂ ਰਵਨੀਤ ਸਿੰਘ ਬਿੱਟੂ ਜੀ ਨੂੰ ਕਿ ਕਿੱਥੇ ਦਾ ਮਾਹੌਲ ਹੈ ਸਰ ਇਸ ਟਾਈਮ?
ਦੇਖੋ, ਇਸ ਵੇਲੇ ਗੱਲ ਇਹ ਆ ਵੀ ਲੋਕ ਉਹ ਦੇਖ ਦਿਨ ਉਡੀਕ ਰਹੇ ਆ ਵੀ ਜਲਦੀ ਤੋਂ ਜਲਦੀ ਆਏ, ਕਿਉਂਕਿ 10 ਸਾਲ ਦਾ ਜੋ ਮੋਦੀ ਜੀ ਨੇ ਸਾਰੇ ਦੇਸ਼ ਨੂੰ ਕਿਤੇ ਦੀ ਕਿਤੇ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ।
ਬਿਲਕੁਲ ਠੀਕ ਹੈ।
ਅੱਜ ਮੋਦੀ ਜੀ ਜੇ ਕਿਤੇ ਬਾਹਰ ਜਾਂਦੇ ਆ ਤਾਂ ਉਹਨਾਂ ਦਾ ਇੱਜ਼ਤ ਮਾਣ, ਪ੍ਰਾਈਮ ਮਿਨਿਸਟਰ ਪਹਿਲਾਂ ਵੀ ਸੀ, ਮੈਂ ਨਹੀਂ ਕਹਿੰਦਾ ਦੇਸ਼ ਦੇ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਸੀ, ਪਰ ਅੱਜ ਜਦੋਂ ਉਹਨਾਂ ਦਾ ਜੋ ਇੱਕ ਅਲੱਗ ਰੁਤਬਾ ਏ, ਨਹੀਂ ਕਈ ਵਾਰ ਪ੍ਰਾਈਮ ਮਿਨਿਸਟਰ ਜਾਂਦੇ ਸੀ ਪਤਾ ਨਹੀਂ ਲੱਗਦਾ ਸੀ, ਪਰ ਅੱਜ ਟਰੰਪ ਵਰਗੇ ਵੀ ਜਾਂ ਆਸਟ੍ਰੇਲੀਆ ਵਰਗੇ ਵੀ ਜਾਂ ਅੱਜ ਰਸ਼ੀਆ ਤੇ ਯੂਕਰੇਨ ਵਰਗੇ ਵੀ ਉਹਨਾਂ ਦੀ ਸਲਾਹ ਤੋਂ ਬਗੈਰ ਚੱਲਦੇ ਨਹੀਂਗੇ। ਤੇ ਜਿਹੜੇ ਮੁਸਲਿਮ ਕੰਟਰੀਜ਼ ਨੇ, ਚਾਹੇ ਦੁਬਈ ਵਰਗੇ ਜਾਂਦੇ ਆ, ਉਹ ਕਹਿੰਦੇ ਆ ਵੀ ਹਿੰਦੁਸਤਾਨੀ ਤੁਸੀਂ ਕਿਸਮਤ ਵਾਲੇ ਹੋ ਜਿਹੜੇ ਤੁਹਾਨੂੰ ਮੋਦੀ ਜੀ ਵਰਗੇ ਪ੍ਰਧਾਨ ਮੰਤਰੀ ਮਿਲੇ। ਤੇ ਇਸ ਕਰਕੇ ਉਹ ਸਾਰੇ ਹੀ ਅੱਜ ਲੁਧਿਆਣੇ ਵਾਸੀ 1 ਤਰੀਕ ਨੂੰ ਫੁੱਲ ਦੇ ਉੱਤੇ ਮੋਹਰਾਂ ਲਾ ਕੇ ਮੋਦੀ ਜੀ ਨੂੰ ਤੀਜੀ ਵਾਰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਆ।
ਬਿੱਟੂ ਜੀ, ਪੰਜਾਬ ਲਈ ਇੱਕ ਏਦਾਂ ਦਾ ਮਾਹੌਲ ਹੈ ਕਿਉਂਕਿ ਪੰਜਾਬ 'ਚ ਬੀਜੇਪੀ ਪਹਿਲੀ ਵਾਰੀ ਆਪ ਚੁਣਾਵ ਲੜਨ ਜਾ ਰਹੀ ਹੈ, ਸੋ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਮੈਂ ਜਿਵੇਂ ਕਿਹਾ ਵੀ ਆ ਆਪਣਾ ਲੁਧਿਆਣਾ, ਮੈਂ ਤਾਂ ਲੁਧਿਆਣੇ ਦੀ ਗੱਲ ਕਰ ਸਕਦਾ, ਇੱਥੇ ਬਹੁਤ ਬਿਜ਼ਨਸ, ਕਿਉਂਕਿ 60% ਜਿਹੜਾ ਪੰਜਾਬ ਨੂੰ ਚਲਾਉਣ ਲਈ ਜੇ ਉਹ ਪੈਸਾ ਇਹ ਜਾਂਦਾ, ਉਹ ਲੁਧਿਆਣੇ ਤੋਂ ਜਾਂਦਾ ਤੇ ਉਰੇ ਕੱਲੀ ਕੱਲੀ ਇਕਨੋਮਿਕ ਕੈਪੀਟਲ ਆ ਤੇ ਇਹਦੇ ਤੋਂ ਬਗੈਰ, ਲੁਧਿਆਣੇ ਤੋਂ ਬਗੈਰ ਪੰਜਾਬ ਨਹੀਂ ਕੁਛ।
ਇਕਨੋਮਿਕ ਕੈਪੀਟਲ ਹੈ ਪੰਜਾਬ ਦੀ।
ਤੇ ਅੱਜ ਕੱਲੀ ਕੱਲੀ ਇੰਡਸਟਰੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਇੰਡਸਟਰੀ ਬਹੁਤ ਚੀਜ਼ਾਂ 'ਚ ਆਪਣੀ ਮਦਦ ਚਾਹੁੰਦੀ ਆ, ਜਿਹੜੀ ਕਿ ਸੈਂਟਰ ਗਵਰਨਮੈਂਟ ਦੇਖ ਸਕਦੀ ਆ, ਕਿਉਂਕਿ ਪੰਜਾਬ ਸਰਕਾਰ ਕੋਲ ਤਾਂ ਕੁਝ ਹੈ ਨਹੀਂ। ਆਪਾਂ ਸੱਚ ਜਾਣਦੇ ਆ ਵੀ ਉਹਨਾਂ ਕੋਲ ਤਾਂ, ਮੈਂ ਹਮੇਸ਼ਾ ਕਹਿਣਾ ਹੁੰਦਾ, ਜ਼ਹਿਰ ਖਾਣ ਜੋਗੇ ਪੈਸੇ ਨਹੀਂ। ਤੇ ਮੋਦੀ ਜੀ ਜਦੋਂ ਜਾਂਦੇ ਆ ਕਿਸੇ ਵੀ ਸੂਬੇ 'ਚ ਜਾਂ ਸ਼ਹਿਰ 'ਚ, ਉੱਥੇ ਇੱਕ ਵਾਰੀ 'ਚ ਹੀ ਲੱਖ ਲੱਖ ਕਰੋੜ ਦੇ ਉਦਘਾਟਨ ਕਰਕੇ ਆਉਂਦੇ ਆ। ਤੇ ਮੋਦੀ ਜੀ ਇਹ ਸਾਲ 'ਚ ਦੋ ਵਾਰ ਆ ਗਏ ਪ੍ਰਾਈਮ ਮਿਨਿਸਟਰ ਬਣ ਕੇ, ਜਦੋਂ ਇੱਥੇ ਫੁੱਲ ਖਿੜਿਆ ਹੋਊ, ਤੇ ਸਾਨੂੰ ਤੁਸੀਂ ਅੰਦਾਜ਼ਾ ਲਾਓ, 1000 ਕਰੋੜ ਤਾਂ ਅਸੀਂ ਆਪੋਜੀਸ਼ਨ 'ਚ ਲੈ ਆਏ ਤੇ ਮੋਦੀ ਜੀ ਦਾ ਗੇੜਾ ਨਹੀਂ ਲੱਗਿਆ। ਜਿੱਦਣ ਪ੍ਰਾਈਮ ਮਿਨਿਸਟਰ ਬਣ ਕੇ ਅਸੀਂ ਲੁਧਿਆਣੇ ਲੈ ਆਏ ਉਹਨਾਂ ਨੂੰ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਉਰੇ ਲੁਧਿਆਣੇ ਦਾ ਨਕਸ਼ਾ ਇਹ ਵੀ ਗੁੜਗਾਉਂ ਵਰਗਾ, ਇਹ ਵੀ ਫਰੀਦਾਬਾਦ ਵਰਗਾ, ਇਹ ਵੀ ਮੈਂਗਲੋਰ ਵਰਗਾ, ਇਹ ਵੀ ਬੰਬੇ ਵਰਗਾ, ਕਿਉਂਕਿ ਓਡੀਓ ਪਾਪੂਲੇਸ਼ਨ ਹੈ ਇਹਦੀ। ਇਹ ਵੀ ਉਸੇ ਤਰੀਕੇ ਨਾਲ ਏਮਸ, ਮੈਟਰੋ ਹੋਣਗੀਆਂ, ਇਲੈਕਟ੍ਰਿਕ ਬੱਸਾਂ ਚੱਲਣਗੀਆਂ ਤੇ ਇਹਦੇ ਐਨਵਾਇਰਮੈਂਟ ਦੇ ਲਈ ਅਲੱਗ-ਅਲੱਗ ਚੀਜ਼ਾਂ ਪ੍ਰਬੰਧ ਹੋਣਗੇ ਤੇ ਇੱਕ ਸੋਹਣਾ ਲੁਧਿਆਣਾ, ਜਿਹੜਾ ਅੱਜ ਲੁਧਿਆਣਾ ਲੁਧਿਆਣਾ ਹੀ ਆ, ਪਰ ਅੱਜ ਲੁਧਿਆਣਾ ਜਿਹੜਾ ਏ ਉਹਦਾ ਕਿਸੇ ਨੇ ਵੀ ਨਾ ਉਹਦੀ ਮਿੱਟੀ ਝਾੜੀ ਆ, ਨਾ ਕਿਸੇ ਨੇ ਉਹਦੀ ਡਸਟਿੰਗ ਕੀਤੀ ਆ ਤੇ ਨਾ ਉਹਦੀ ਕਿਸੇ ਨੇ ਜਿਵੇਂ ਕਹਿ ਦੋ ਕਲੀਨਿੰਗ ਕੀਤੀ ਆ। ਉਹ ਸਾਰਾ ਓਵਰਹਾਲ ਹੋਣ ਦੀ ਲੋੜ ਆ, ਕਿਉਂਕਿ ਇੱਕ ਲੁਧਿਆਣਾ ਸੀ ਪਹਿਲਾਂ, ਅੱਜ 10 ਲੁਧਿਆਣੇ ਬਣ ਗਏ ਆ ਤੇ ਉਸ ਤਰੀਕੇ ਦੇ ਪ੍ਰਬੰਧ ਚਾਹੀਦੇ ਆ। ਉਹ ਮੋਦੀ ਸਾਹਿਬ ਤੋਂ ਬਗੈਰ ਤੁਸੀਂ, ਮੈਂ ਇਹ ਤਾਂ ਕਹਿਣਾ ਵੀ ਅੱਜ ਤੁਸੀਂ ਕਿਸੇ ਦੇ ਵੀ ਸਾਰੇ ਭਰੇ ਪਏ ਆ ਨਾ ਸਭ ਦੇ ਬੈਨਰ ਪੋਸਟਰ ਜਿਹੜੇ ਆ, ਉਹ ਬੀਜੇਪੀ ਅਸੀਂ ਕਲੀਅਰ ਦੱਸਿਆ ਵੀ ਅਸੀਂ ਵੋਟ ਮੰਗ ਰਹੇ ਆ ਮੋਦੀ ਜੀ ਨਾਂ ਤੇ। ਦੂਜੇ ਪਾਸੇ ਆਮ ਆਦਮੀ ਦੀ ਫੋਟੋ ਲੱਗੀ ਆ ਕੈਂਡੀਡੇਟ ਦੀ, ਉਹ ਪਹਿਲਾਂ ਹੀ ਜੇਲ੍ਹ 'ਚ ਬੈਠੇ ਆ, ਉਹਦੀ ਉਹਨਾਂ ਨੇ ਫੋਟੋ ਹੀ ਇਹ ਲਾਈ ਆ। ਤੇ ਜਿਹੜੀ ਕਾਂਗਰਸ ਆ, ਉਹ ਕੱਲੇ ਵੜਿੰਗ ਸਾਹਿਬ ਬੈਠੇ ਆ, ਪ੍ਰਾਈਮ ਮਿਨਿਸਟਰ ਕੈਂਡੀਡੇਟ ਆ ਜਿਹੜਾ, ਉਹ ਉਹਦੀ ਦੂਰਬੀਨ ਨਾਲ ਫੋਟੋ ਦੇਖਣੀ ਪੈਂਦੀ ਆ। ਤੇ ਇਸ ਕਰਕੇ ਧੋਖਾ ਦੇ ਰਹੇ ਆ। ਪੰਜਾਬ ਦੀ ਕੈਪੀਟਲ ਕਿਹੜੀ ਆ? ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਲੜ ਰਹੇ ਆ। ਇੱਕ ਪਾਸੇ ਉਹਨਾਂ ਦੇ ਪਾਇਆ ਹੁੰਦਾ ਹੱਥ, ਇੱਕ ਪਾਸੇ ਪਾਇਆ ਹੁੰਦਾ ਝਾੜੂ, ਤੇ ਉੱਥੇ ਆ ਕੇ ਉਹ ਮੁਰਦਾਬਾਦ ਜਿੰਦਾਬਾਦ ਉੱਥੇ ਭੁੱਲ ਜਾਂਦੇ ਆ। ਜਦੋਂ ਦਿੱਲੀ 'ਚ ਜਾਂਦੇ ਆ ਨੈਸ਼ਨਲ ਕੈਪੀਟਲ 'ਚ, ਉੱਥੇ ਕੇਜਰੀਵਾਲ ਕਹਿੰਦੇ ਆ ਸੋਨੀਆ ਗਾਂਧੀ ਜਿੰਦਾਬਾਦ, ਕਾਂਗਰਸ ਕਹਿੰਦੀ ਆ ਕੇਜਰੀਵਾਲ ਜਿੰਦਾਬਾਦ। ਤੇ ਜਦੋਂ ਚੰਡੀਗੜ੍ਹ ਤੋਂ ਇੱਧਰ ਨੂੰ ਆਉਂਦੇ ਆ, ਦਿੱਲੀ ਤੋਂ ਇੱਧਰ ਨੂੰ ਆਉਂਦੇ ਆ, ਕੇਜਰੀਵਾਲ ਉਹੀ ਕੇਜਰੀਵਾਲ ਆ, ਇੱਥੇ ਆ ਕੇ ਸੋਨੀਆ ਗਾਂਧੀ ਮੁਰਦਾਬਾਦ ਕਹਿਣ ਲੱਗ ਜਾਂਦਾ। ਤੇ ਇੱਥੇ ਰਾਜਾ ਵੜਿੰਗ ਨੇ ਜਿਹੜੇ, ਉਹ ਪੱਪੀ ਪ੍ਰਾਸ਼ਰ ਮੁਰਦਾਬਾਦ ਕਹਿਣ ਲੱਗ ਜਾਂਦੇ ਆ। ਜਦੋਂ ਤੁਸੀਂ ਚੰਡੀਗੜ੍ਹ 'ਚ ਇਕੱਠੇ ਹੋ, ਦਿੱਲੀ 'ਚ ਇਕੱਠੇ ਹੋ, ਤੁਹਾਡੀ ਇੰਡੀਆ ਅਲਾਇੰਸ ਆ, ਤੇ ਉਰੇ ਕਿਉਂ ਲੋਕਾਂ ਨੂੰ ਧੋਖਾ ਦੇ ਰਹੇ ਹੋ?
ਬਾਰ-ਬਾਰ ਜਦੋਂ ਵੀ ਤੁਹਾਡੀ ਗੱਲ ਹੁੰਦੀ ਹੈ, ਤੁਸੀਂ ਉਹਦੇ ਵਿੱਚ ਆਪਣੇ ਵਿਜ਼ਨ ਦੇ ਨਾਲੋਂ ਜ਼ਿਆਦਾ ਰਾਜਾ ਵੜਿੰਗ ਦੀ ਗੱਲਾਂ ਕਿਉਂ ਕਰਦੇ ਨਜ਼ਰ ਆਉਂਦੇ ਹੋ?
ਨਹੀਂ, ਮੈਂ ਤਾਂ ਸਾਰਿਆਂ ਦੀ ਕਰਦਾ, ਮੈਂ ਤਾਂ ਪੱਪੀ ਜੀ ਦਾ ਵੀ ਨਾਂ ਲਿਆ, ਮੈਂ ਤਾਂ ਕੇਜਰੀਵਾਲ ਜੀ ਦਾ ਵੀ ਨਾਂ ਲਿਆ।
ਉਹੀ ਮੈਂ ਕਹਿੰਦਾ ਤੁਸੀਂ ਜਿਹੜਾ ਇਸ ਟਾਈਮ ਪੋਲਿਟਿਕਸ ਹੈ, ਇਹ ਤੁਸੀਂ ਨਹੀਂ ਮੰਨਦੇ ਕਿ ਇਹਦੇ ਵਿੱਚ ਇਸ ਟਾਈਮ ਆਪਾਂ ਨੂੰ ਕੈਂਡੀਡੇਟ ਨੂੰ ਆਪਣਾ ਵਿਜ਼ਨ ਦੱਸਣਾ ਚਾਹੀਦਾ ਵੋਟਰਾਂ ਦੇ ਲੱਗੇ? ਆਪਾਂ ਵਿਪਕਸ਼ ਦੀ ਗੱਲ ਹੀ ਕਿਉਂ ਕਰਦੇ?
ਮੈਂ ਤਾਂ ਇਦੋਂ ਪਹਿਲਾਂ ਵਿਜ਼ਨ ਹੀ ਦੱਸਿਆ ਇਹ ਵੀ ਮੋਦੀ ਜੀ ਆਹ ਕੁਝ ਕਰਨਾ ਚਾਹੁੰਦੇ ਆ।
ਉਹ ਵਿਪਕਸ਼ ਕਹਿੰਦਾ ਕਿ ਬਿੱਟੂ ਜੀ ਨੂੰ ਆਪਣੇ ਨਾਮ ਤੋਂ ਪਿਛਲੇ 10 ਸਾਲ ਚ ਕੰਮ ਹੀ ਨਹੀਂ ਕੀਤੇ, ਆਪਣੇ ਨਾਮ ਤੋਂ ਵੋਟ ਨਹੀਂ ਮਿਲਣੀ, ਇਸ ਲਈ ਆਪ ਕਹਿੰਦੇ ਆ ਕਿ ਜੀ ਮੋਦੀ ਜੀ ਦੇ ਨਾਮ ਤੇ ਵੋਟ ਦਿਓ।
ਚਲੋ ਮੋਦੀ ਜੀ ਦੇ ਨਾਂ ਤੇ ਦੇ ਦਿਓ, ਪਰ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਮੋਦੀ ਨੇ ਬਣਨਾ ਤੇ ਮੋਦੀ ਜੀ ਤੋਂ ਹੀ ਸਭ ਕੁਝ ਉਰੇ ਲੈ ਕੇ ਆਉਣਾ।
ਬਿਲਕੁਲ ਬਿਲਕੁਲ ਠੀਕ ਹੈ
ਬਿੱਟੂ ਤਾਂ ਇੱਕ ਕਣ ਕਣ ਪਾਤਰ ਉਸ ਯੱਗ ਦੇ ਵਿੱਚ ਇੱਕ ਕਣ ਆ।
ਜੀ।
ਗੱਲ ਅਸੀਂ ਤਾਂ ਕਦੇ ਕਹਿੰਦੇ ਹੀ ਨਹੀਂ ਵੀ ਬਿੱਟੂ ਦੇ ਨਾਂ ਤੇ, ਅਸੀਂ ਤਾਂ ਵੋਟ ਹੀ ਜਿਹੜੀ ਆ ਉਹ ਮੋਦੀ ਜੀ ਤੇ, ਤੇ ਦੇਸ਼ ਜਿਹੜਾ ਰਾਸ਼ਟਰ ਦੀ ਗੱਲ ਕਰਦਾ, ਜਿਹੜਾ ਸ੍ਰੇਸ਼ਟ ਭਾਰਤ ਦੀ ਗੱਲ ਕਰਦਾ, ਅਸੀਂ ਚਾਹੁੰਦੇ ਉਹ ਸ੍ਰੇਸ਼ਟ ਭਾਰਤ ਦੇ ਵਿੱਚ ਲੁਧਿਆਣਾ ਵੀ ਸ੍ਰੇਸ਼ਟ ਸ਼ਹਿਰ ਬਣੇ। ਸਾਡਾ ਤਾਂ ਆਹ ਰੌਲਾ ਏ, ਸਾਡਾ ਕਿਸੇ ਨਾਲ ਰੌਲਾ ਨਹੀਂ।
ਇੱਕ ਚਰਚਾਵਾਂ ਹੈਗੀ ਪੰਜਾਬ ਦੇ ਵਿੱਚ, ਇਹੋ ਜਿਹੀਆਂ ਅਫਵਾਹਾਂ ਵੀ ਹੈਗੀਆਂ ਮੰਨ ਲਓ, ਜਾਂ ਇਦਾਂ ਦੀ ਚਰਚਾਵਾਂ ਚੱਲ ਰਹੀਆਂ ਕਿ ਸੈਂਟਰ ਦੀ ਗਵਰਨਮੈਂਟ ਨੇ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਇਸ ਟਾਈਮ ਬੈਠੇ ਸਰਹੱਦਾਂ ਤੇ, ਵਪਾਰ ਦਾ ਇੰਨਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਰਿਹਾ। ਹੁਣ ਹੌਜ਼ਰੀ ਦੀ ਵਿੰਟਰ ਦੀ ਬੁਕਿੰਗ ਹੋਣੀ ਸੀ, ਨਹੀਂ ਹੋ ਪਾਈ ਕਿਉਂਕਿ ਵਪਾਰੀ ਨਹੀਂ ਆ ਪਾਇਆ। ਤੇ ਇਸ ਚੀਜ਼ 'ਚ ਕਿਤੇ ਵੀ ਬੀਜੇਪੀ ਨੇ ਅੱਗੇ ਵੱਧ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਨਾਰਾਜ਼ਗੀ ਹੈ ਵਪਾਰੀ ਨੂੰ ਵੀ ਤੇ ਉਧਰੋਂ ਕਿਸਾਨ ਤਾਂ ਨਾਰਾਜ਼ ਪਹਿਲਾਂ ਹੀ ਚੱਲ ਰਿਹਾ।
ਨਹੀਂ ਨਹੀਂ ਨਹੀਂ, ਕੋਈ ਨਾਰਾਜ਼ਗੀ ਨਹੀਂ, ਕਿਉਂਕਿ ਉਰੇ ਤਾਂ ਬੀਜੇਪੀ ਦੀ ਸਰਕਾਰ ਹੀ ਹੈ ਨਹੀਂਗੀ, ਉਰੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਜੀ। ਨਹੀਂ, ਉਹ ਕਹਿੰਦੇ ਸੈਂਟਰ ਹੈਗੀ ਹੈ, ਸੈਂਟਰ ਚਾਹੁੰਦਾ ਤਾਂ ਇਸ ਚੀਜ਼ ਨੂੰ ਜੇ ਆਪਾਂ, ਤੁਸੀਂ ਜਿਵੇਂ ਆਪ ਹੀ ਬਾਰ-ਬਾਰ ਕਹਿੰਦੇ ਹੋ ਕਿ ਇਹ ਸਟੇਟ ਗਵਰਨਮੈਂਟ ਸਪੋਰਟਡ ਧਰਨਾ ਹੈਗਾ, ਤੇ ਪਰ ਸੈਂਟਰ ਤਾਂ ਮਾਂ ਪਿਓ ਹੁੰਦਾ, ਮਾਂ ਪਿਓ ਨੇ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇੱਕ ਜੇ ਗਲਤੀ ਕੋਈ ਕਰ ਰਿਹਾ ਤੇ ਉਹਨੂੰ ਅੱਗੇ ਵੱਧ ਕੇ ਇਸ ਚੀਜ਼ ਨੂੰ ਜਿਹੜਾ ਹੈਗਾ ਹੈਂਡਲ ਕੀਤਾ ਜਾਏ।
ਬਾਈ
ਕਿਉਂ ਨਹੀਂ ਕੀਤਾ ਜਾਏ? ਆਮ ਜਨਤਾ ਭੁਗਤ ਭੋਗ ਰਹੀ ਹੈ।
ਸੰਦੀਪ ਜੀ, ਪਹਿਲਾਂ ਤਾਂ ਜਦੋਂ ਇਹ ਧਰਨਾ ਲੱਗਿਆ ਨਾ, ਇਹ ਜਿਹੜਾ ਇਹ ਇਲੈਕਸ਼ਨ ਕੋਡ ਲੱਗਿਆ ਹੋਇਆ, ਇਹਦੇ ਵਿੱਚ ਕੋਈ ਸਰਕਾਰ ਕੁਝ ਨਹੀਂ ਕਰ ਸਕਦੀ ਤੇ ਬੜਾ ਇਹ ਸੋਚ ਸਮਝ ਕੇ ਲਾਇਆ ਗਿਆ ਧਰਨਾ ਇਹ ਸਿਰਫ ਬੀਜੇਪੀ ਦੇ ਅਗੇਂਸਟ ਵੀ ਉਹਨਾਂ ਦੇ ਕੈਂਡੀਡੇਟਾਂ ਨੂੰ ਕਿਵੇਂ ਨਹੀਂ ਵੜਨ ਦੇਣਾ, ਇਹ ਸਾਰਾ ਪੇਡ ਕੰਮ ਆ।
ਜੀ ਜੀ
ਤੇ ਪਰ ਅੱਜ ਮੈਂ ਤੁਹਾਨੂੰ ਇਹ ਗੱਲਾਂ 'ਚ ਨਾ ਜਾਂਦੇ ਹੋਏ, ਸਭ ਕੁਝ ਸਭ ਨੂੰ ਪਤਾ ਏ। ਹੁਣ ਤਾਂ ਦਿਨ 8 ਰਹਿ ਗਏ, ਲੋਕਾਂ ਨੇ ਫੈਸਲੇ ਕੀਤੇ ਹੋਏ ਆ, 4 ਤਰੀਕ ਤੋਂ ਬਾਅਦ ਇਹ ਸਾਰੇ ਫੈਸਲੇ ਹੋ ਜਾਣਗੇ।
ਬਿਲਕੁਲ ਬਿਲਕੁਲ ਹੈ
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਬੜੀ ਆਪ ਵੀ ਲੱਗਿਆ ਰਿਹਾ, ਸਾਰੇ ਲੱਗੇ ਰਹੇ। ਅੱਜ ਮੈਂ ਸਾਰੇ ਹੀ ਕਿਸਾਨ ਜਥੇਬੰਦੀਆਂ ਦਾ, ਸਾਰੇ ਹੀ ਕਿਸਾਨ ਲੀਡਰਸ ਦਾ ਬਹੁਤ ਧੰਨਵਾਦ ਕਰਦਾ ਹਾਂ ਵੀ ਸਾਡੇ, ਕਿਉਂਕਿ ਮੇਰਾ ਲੁਧਿਆਣਾ ਸਭ ਤੋਂ ਪ੍ਰਭਾਵਿਤ ਹੋ ਰਿਹਾ ਸੀ, ਅਸੀਂ ਉਹਨਾਂ ਨੂੰ ਬੇਨਤੀਆਂ ਕਰ ਰਹੇ ਸੀ, ਰਿਕੁਐਸਟ ਕਰ ਰਹੇ ਸੀ।
ਜੀ।
ਅੱਜ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਅੱਜ ਉਸ ਗੱਲ ਤੇ ਸਾਡੇ ਤੇ ਬੂਰ ਪਿਆ। ਅੱਜ ਸ਼ਾਮ ਨੂੰ ਜਿਹੜੇ ਵੀ ਕਿਸਾਨ ਜਥੇਬੰਦੀਆਂ ਬੈਠੀਆਂ, ਉਹ ਅੱਜ ਸ਼ਾਮ ਨੂੰ ਟਰੈਕ ਆ ਜਿਹੜੇ ਉਹ ਖਾਲੀ ਕਰ ਦੇਣਗੇ। ਤੇ ਬਹੁਤ ਇਹ ਮੈਂ ਪਹਿਲਾਂ ਤੁਹਾਡੇ ਤੇ ਹੀ ਇਹ ਗੱਲ ਆ ਜਿਹੜੀ ਚੈਨਲ ਤੇ ਦੱਸ ਰਿਹਾ, ਇਹ ਨਹੀਂ ਹੁੰਦਾ, ਅੰਦਰ ਖਾਤੇ ਬਹੁਤ ਕੁਝ ਚੱਲਦਾ ਰਹਿੰਦਾ।
ਜੀ ਜੀ।
ਤੇ ਅੱਜ ਮੈਂ ਸਾਰੇ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਏ, ਕਿਉਂਕਿ ਸਾਡਾ ਲੁਧਿਆਣਾ ਬਹੁਤ ਹਰ ਦੇ ਘਰੇ ਰੋਜ਼ੀ ਰੋਟੀ ਆ, ਹਰ ਦੀ ਕਮਾਈ ਆ, ਫੈਕਟਰੀਆਂ 'ਚ ਹਜ਼ਾਰਾਂ ਬੰਦਾ ਕੰਮ ਕਰਦਾ। ਤੇ ਅੱਜ ਸਾਡੀ ਇਹ ਗੱਲ ਨੂੰ ਸਾਰਿਆਂ ਦੀ ਨੂੰ, ਤੇ ਮੇਰੇ ਵਰਗੇ ਵੀ ਉਹਦੇ ਵਿੱਚ ਸੀ, ਸਾਰੀ ਲੀਡਰਸ਼ਿਪ ਨੇ ਮੰਨੀ, ਕਿਸਾਨਾਂ ਨੇ ਮੰਨੀ ਤੇ ਅੱਜ ਟਰੈਕ ਖਾਲੀ ਕਰਨ ਲਈ ਉਹਨਾਂ ਦਾ ਧੰਨਵਾਦ। ਕਿਉਂਕਿ ਕਿਸਾਨ ਚਾਹੇ ਆ ਚਾਹੇ ਵਪਾਰੀ ਹੈ ਤਾਂ ਪੰਜਾਬ ਦੇ ਭਰਾ ਭਰਾ ਨਾ, ਅੱਜ ਦੁਬਾਰਾ ਭਰਾਵਾਂ ਨੇ ਇੱਕ ਦੂਜੇ ਦੀ ਗੱਲ ਜਿਹੜੀ ਮੰਨ ਕੇ ਇਹ ਟਰੈਕ ਖਾਲੀ ਕੀਤਾ। ਧੰਨਵਾਦ।
ਇੱਕ ਆਖਰੀ ਕੁਐਸਚਨ ਹੈ ਜੀ, ਆਡੀਓ ਵਾਇਰਲ ਹੋ ਰਹੀ ਹੈ, ਉਹਦੇ ਤੇ ਕੀ ਕਹੋਗੇ? ਬੜਾ ਮੰਦਭਾਗੇ ਦੇ ਸ਼ਬਦਾਵਲੀ ਵੀ ਇਸਤੇਮਾਲਾਂ ਕੀਤੀਆਂ ਗਈਆਂ, ਤੁਹਾਡੀ ਵੀ ਇਹ ਵੌਇਸ ਉਹਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ, ਕਿੱਦਾਂ ਦਾ ਕੀ ਕਹੋਗੇ?
ਇਹੋ ਜਿਹੇ ਕੰਮ ਜਿਹੜੇ ਹੁਣ ਆਉਣ ਵਾਲੇ 10 ਦਿਨਾਂ ਦੇ ਵਿੱਚ ਕਈ ਆਡੀਓ, ਕਈ ਵੀਡੀਓ, ਅੱਜ ਕੱਲ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ, ਇਹ ਕੰਮ ਆ ਜਿਹੜਾ ਇਹ ਕਈ ਚੱਲਣੀਆਂ ਇਹੋ ਜਿਹੀਆਂ ਵੀਡੀਓ, ਪਰ ਸਾਡੇ ਵੱਲੋਂ ਕੋਈ ਵੀਡੀਓ ਇਹੋ ਜਿਹੀ ਨਾ ਬਣਾਈ ਜਾਊ, ਨਾ ਲੀਕ ਕੀਤੀ ਜਾਊ।
ਬਿਲਕੁਲ ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ। ਸੋ ਲਗਾਤਾਰ ਤੁਸੀਂ ਦੇਖ ਰਹੇ ਸੀ, ਇਹ ਸੀ ਰਵਨੀਤ ਸਿੰਘ ਬਿੱਟੂ। ਹਰ ਤਰ੍ਹਾਂ ਦੇ ਕੁਐਸਚਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਵੀ ਜੋ ਜਵਾਬ ਦਿੱਤੇ ਤੁਹਾਡੇ ਸਾਹਮਣੇ ਰੱਖੇ ਗਏ। ਦੇਖਦੇ ਰਹੋ, ਬਨੇ ਰਹੋ Jan Hetaishi.